ਜੀ ਗੱਲ ਸੁਣਿਓ।
ਹਾਂਜੀ।
ਕੱਲ੍ਹ ਨੂੰ ਨਾ ਵੀਰੇ ਤੇ ਭਾਬੀ ਨੇ ਆਉਣਾ।
ਅੱਛਾ।
ਤੁਹਾਨੂੰ ਪਤਾ ਹੀ ਹੁਣ ਮੇਰੀ ਭਾਬੀ ਕਿੰਨੀ ਪੜ੍ਹੀ ਲਿਖੀ ਹੋਈ ਆ ਤੇ ਅੰਗਰੇਜ਼ੀ 'ਚ ਗੱਲ ਕਰਦੀ ਆ।
ਅੱਛਾ।
ਹਾਂ, ਮੈਨੂੰ ਅੰਗਰੇਜ਼ੀ ਆਉਂਦੀ ਨਹੀਂ ਨਾ, ਹੱਥ ਤੰਗ ਹੀ ਆ ਥੋੜਾ ਜਿਹਾ। ਜੇ ਮੈਨੂੰ ਤੁਸੀਂ ਇੱਕ ਦੋ ਸ਼ਬਦ ਅੰਗਰੇਜ਼ੀ ਦੇ ਸਿਖਾ ਦਿਓ।
ਇਹ ਤਾਂ ਮੈਂ ਤੈਨੂੰ ਇੱਕ ਦਿਨ 'ਚ ਸਿਖਾ ਦੂੰ। ਬਸ ਤੂੰ ਐਂ ਕਰੀਂ, ਪਹਿਲਾਂ ਤਾਂ ਉਹਨਾਂ ਨੂੰ ਪੰਜਾਬੀ 'ਚ ਸਤਿ ਸ੍ਰੀ ਅਕਾਲ ਬੁਲਾਉਣੀ ਆ। ਉਹਦੇ ਭਰਾ ਨੂੰ ਪਹਿਲਾਂ ਤੂੰ ਕਹਿਣਾ ਕਿ ਭਰਾ ਜੀ ਤੁਸੀਂ ਬਹੁਤ ਇਡੀਅਟ ਹੋ, ਤੇ ਇਸੇ ਤਰ੍ਹਾਂ ਹੀ ਆਪਦੀ ਭਰਜਾਈ ਨੂੰ ਕਹਿਣਾ ਕਿ ਭਰਜਾਈ ਜੀ ਤੁਸੀਂ ਵੀ ਬਹੁਤ ਇਡੀਅਟ ਹੋ।
ਇਹਦਾ ਮਤਲਬ ਕੀ ਹੁੰਦਾ ਜੀ?
ਇਹਦਾ ਮਤਲਬ ਹੁੰਦਾ ਬਹੁਤ ਵਧੀਆ। ਭੁੱਲੀ ਨਾ ਹੁਣ, ਚੰਗੀ ਤਰ੍ਹਾਂ ਰੱਟੇ ਲਾ ਲਾ।
ਹਾਂ, ਮੈਂ ਯਾਦ ਕਰ ਲੈਣਾ।
ਹਾਂ, ਇਹ ਤਾਂ ਵੱਡੇ ਭਰਾ ਦਾ।
ਕਿਹਦਾ ਫੋਨ ਆ ਗਿਆ ਜੀ? ਗੱਲ ਕਰਾਇਓ ਮੇਰੀ। ਹਾਂ ਜੇਠ ਜੀ, ਸਤਿ ਸ਼੍ਰੀ ਅਕਾਲ। ਜੇਠ ਜੀ, ਤੁਸੀਂ ਬਹੁਤ ਈਡੀਅਟ ਹੋ। ਜਠਾਣੀ ਜੀ ਨੂੰ ਵੀ ਕਹਿ ਦਿਓ, ਉਹ ਵੀ ਈਡੀਅਟ ਨੇ। ਹਾਂ, ਮੰਮੀ ਡੈਡੀ ਨੂੰ ਵੀ ਕਹਿ ਦਿਓ, ਉਹ ਵੀ ਈਡੀਅਟ ਆ। ਤੁਸੀਂ ਕਿਉਂ ਗੁੱਸਾ ਕਰਦੇ ਹੋ ਜੀ? ਤੁਸੀਂ ਵੀ ਈਡੀਅਟ ਹੋ। ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਤੁਸੀਂ ਇੰਨੇ ਗਰੀਬ ਹੋ?
ਉਹ ਵਿਆਹ ਤੋਂ ਪਹਿਲਾਂ ਮੈਂ ਤੈਨੂੰ ਕਹਿੰਦਾ ਤਾਂ ਰਿਹਾ ਬਈ ਤੇਰੇ ਬਿਨਾਂ ਮੇਰੇ ਕੋਲੇ ਕੱਖ ਨਹੀਂ। ਹੁਣ ਜਦੋਂ ਤੂੰ ਹੀ ਨਹੀਂ ਸਮਝੀ, ਇਹ 'ਚ ਮੇਰਾ ਦੱਸ ਕੀ ਕਸੂਰ ਆ?
ਜੀ ਮੈਂ ਇੱਕ ਗੱਲ ਦੱਸਣੀ ਸੀ ਤੁਹਾਨੂੰ।
ਹਾਂਜੀ।
ਮੇਰੇ ਬ੍ਰਦਰ ਦਾ ਵਿਆਹ ਆ ਗਿਆ।
ਅੱਛਾ।
ਤੇ ਤੁਹਾਨੂੰ ਕਰਲੀ ਹੇਅਰ ਵਾਲੀ ਲੁੱਕ ਵਧੀਆ ਲੱਗਦੀ ਹੈ ਕਿ ਸਟੇਟ ਵਾਲਾਂ ਵਾਲੀ?
ਮੈਨੂੰ ਲੁੱਕ ਗੰਜੀ।
ਹੂੰ ਹੂੰ ਜੀ ਮੈਨੂੰ 1500 ਰੁਪਏ ਦੇ ਦਿਓ ਅੱਜ।
ਉਹ 1500 ਤੂੰ ਕੀ ਕਰਨਾ, ਮੇਰੇ ਕੋਲ ਹੈ ਨਹੀਂ।
ਮੈਂ ਪਾਰਲਰ ਜਾ ਕੇ ਆਉਣਾ, ਵਾਲ ਸਿੱਧੇ ਕਰਾਉਣੇ ਆ।
ਉਹ ਘਰੇ ਹੀ ਕਰ ਲਾ।
ਇਹ ਘਰੇ ਨਹੀਂ ਹੋਣੇ।
ਮੇਰੇ ਸਾਲੇ ਦੀ ਸਣੇ ਮੇਰੇ ਸਾਰਾ ਟੱਬਰ ਸਿੱਧਾ ਕਰਤਾ, ਹੁਣ ਤੇਥੋਂ ਬਾਲ ਨਹੀਂ ਸਿੱਧੇ ਹੁੰਦੇ। ਆਏ ਹੋਏ,
ਆਹ ਲਓ ਜੀ, ਚਾਹ ਪੀ ਲਓ।
ਆਏ ਹੋਏ,
ਕੀ ਹੋ ਗਿਆ?
ਉਹ ਦਰਦ ਬਾਹਲਾ ਹੋਈ ਜਾਂਦਾ ਯਾਰ ਸਵੇਰ ਦਾ, ਮੈਂ ਤਾਂ ਬਾਹਲਾ ਔਖਾ। ਤੂੰ ਐਂ ਕਰ, ਡਾਕਟਰ ਨੂੰ ਫੋਨ ਲਾ, ਛੇਤੀ ਕਰ।
ਲਾਉਣੀ ਆ। ਇਹਦਾ ਪਾਸਵਰਡ ਦੱਸਿਓ ਜੀ, ਦੱਸਿਓ ਜੀ ਪਾਸਵਰਡ।
ਰੇਸ਼ਮ, ਤੂੰ ਪਾਸਵਰਡ ਨੂੰ ਰਹਿਣ ਦੇ, ਤੂੰ ਐਂ ਕਰ, ਆਪਣੀ ਰਸੋਈ 'ਚ ਨਾ ਚੂਰਨ ਪਿਆ, ਉਹ ਲਿਆ ਚੱਕ ਕੇ।
ਮੈਂ ਹੁਣੇ ਲੈ ਕੇ ਆਈ।
ਸ਼ੁਕਰ ਆ ਓਏ, ਬਚ ਗਿਆ ਅੱਜ ਤਾਂ।
ਜੀ। ਕੀ ਸੋਚੀ ਜਾਂਦੇ ਹੋ?
ਯਾਰ ਮੈਂ ਸੋਚਦਾ ਵੀ ਵਿਆਹ ਤੋਂ ਪਹਿਲਾਂ ਮੇਰੇ 'ਚ ਕਿੰਨਾ ਟੈਲੈਂਟ ਹੁੰਦਾ ਸੀ ਯਾਰ, ਕਿੰਨੀ ਵਧੀਆ ਮੈਂ ਮਿਮਿਕਰੀ ਕਰਦਾ ਹੁੰਦਾ ਸੀ। ਕਾਲਜ ਦੇ ਵਿੱਚ ਮੈਂ ਪਹਿਲੇ ਨੰਬਰ 'ਤੇ ਆਉਂਦਾ ਹੁੰਦਾ ਸੀ। ਮੈਂ ਹਰੇਕ ਐਕਟਰ ਦੀ ਆਵਾਜ਼ ਪੂਰੀ ਵਧੀਆ ਕੱਢ ਲੈਂਦਾ ਸੀ। ਅਮਰੀਸ਼ ਪੁਰੀ ਦੀ, ਦਾਰਾ ਸਿੰਘ ਦੀ, ਓਮ ਪੁਰੀ ਦੀ, ਸਨੀ ਦਿਓਲ ਦੀ, ਸਾਰੇ ਐਕਟਰਾਂ ਦੀ ਪੂਰੀ ਵਧੀਆ ਆਵਾਜ਼ ਕੱਢ ਲੈਂਦਾ ਹੁੰਦਾ ਸੀ ਯਾਰ।
ਤੇ ਹੁਣ ਕੀ ਹੋਇਆ?
ਹੁਣ ਤਾਂ ਆਪਦੀ ਆਵਾਜ਼ ਵੀ ਨਹੀਂ ਨਿਕਲਦੀ।